ਸਾਡੇ ਸੀਨੀਅਰ ਆਗੂ ਹੈ, ਇਹਨਾਂ ਨੂੰ ਇਹ ਕਹੂੰਗਾ ਵੀ ਉਹ ਤੁਸੀਂ ਟੀਮਾਂ ਲਾਓ, ਜ਼ਿਲ੍ਹਾ ਪ੍ਰਧਾਨ ਲਾਓ, ਪਰ ਉਸ ਤੋਂ ਬਾਅਦ ਵੱਧ ਤੋਂ ਵੱਧ ਜਿਹੜਾ ਧਿਆਨ ਆ ਉਹ ਸਾਡੇ ਏਰੀਆ ਦੇ ਵਿੱਚ ਥੋੜਾ ਦੇਣ ਦੀ ਲੋੜ ਹੈ। ਬਾਕੀ ਅਸੀਂ ਨਾਲ ਆ, ਜੋ ਸਾਡੀ ਡਿਊਟੀ ਲੱਗੂਗੀ ਅਸੀਂ ਉਹਦੀ ਪੂਰੀ ਇਮਾਨਦਾਰੀ ਨਾਲ ਉਹ ਨਿਭਾਵਾਂਗੇ ਤੇ ਜੋ ਕਿਸੇ ਆਪਣੇ ਜਿੰਨੇ ਜੋਗੇ ਵੀ ਹੈਗੇ ਆ, ਅਸੀਂ ਉਹਨਾਂ ਦਾ ਸਾਥ ਦੇਵਾਂਗੇ। ਜੈ ਭੀਮ, ਜੈ ਭਾਰਤ।
ਜਗਦੀਪ ਜੀ ਆਪਣੇ ਵਿਚਾਰ ਰੱਖ ਕੇ ਗਏ, ਮੈਂ ਧੰਨਵਾਦ ਕਰਦਾ, ਕਿਉਂਕਿ ਸਾਥੀਓ, ਜਿਹੜਾ ਸੰਗਠਨ ਨੂੰ ਲੈ ਕੇ ਜਾਂ ਪਾਰਟੀ ਨੂੰ ਲੈ ਕੇ ਅੱਜ ਸੰਮੇਲਨ ਰੱਖਿਆ ਗਿਆ ਹੈ, ਤੇ ਮੈਂ ਸਮਝਦਾ ਕਿ ਆਪਾਂ ਜਲਦ ਇਹਦੇ ਤੇ ਜਿਹੜਾ ਵਰਕ ਕਰਨਾ। ਤੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਜੇ ਸੰਗਠਨ ਦੇ ਵਿੱਚ ਜਾਂ ਪਾਰਟੀ ਦੇ ਵਿੱਚ ਕੋਈ ਵੀ ਸਾਥੀ ਜਿਹੜਾ ਕੰਮ ਨਹੀਂ ਕਰੂਗਾ ਤੇ ਉਹਨੂੰ ਆਪਣੇ ਅਹੁਦਾ ਵੀ ਰੱਖਣ ਦਾ ਕੋਈ ਅਧਿਕਾਰ ਨਹੀਂ, ਕਿਉਂਕਿ ਸਮਾਜ ਲਈ ਜੇ ਕੰਮ ਕਰਨਾ ਤੇ ਸਾਨੂੰ ਇਮਾਨਦਾਰੀ ਨਾਲ ਕਰਨਾ ਪੈਣਾ। ਜਿੱਦਾਂ ਕਿ ਸਾਡੇ ਪ੍ਰਦੀਪ ਜੀ ਨੇ ਦੱਸਿਆ ਕਿ ਲੱਤਾਂ ਖਿੱਚਣ ਵਾਲੇ ਬਹੁਤ ਹੈ, ਤੇ ਮੈਂ ਸਮਝਦਾ ਜੇ ਕੋਈ ਲੱਤਾਂ ਤੁਹਾਡੀਆਂ ਖਿੱਚਦਾ ਤੇ ਤੁਸੀਂ ਸਾਨੂੰ ਦੱਸੋ, ਉੱਪਰ ਪੰਜਾਬ ਦੀ ਟੀਮ ਨੂੰ ਦੱਸੋ, ਅਸੀਂ ਨੈਸ਼ਨਲ ਟੀਮ ਨੂੰ ਦੱਸਾਂਗੇ ਤੇ ਆਪਾਂ ਉਸ ਬੰਦੇ ਨੂੰ ਜਿਹੜਾ ਆ ਉਹ ਤੇ ਕਾਰਵਾਈ ਜ਼ਰੂਰ ਹੋਏਗੀ, ਕਿਉਂਕਿ ਜੇ ਕਾਰਵਾਈ ਨਹੀਂ ਹੋਊਗੀ ਤੇ ਮੇਰੇ ਖਿਆਲ ਚਮਚਾਗਿਰੀ ਜਿਹੜੀ ਉਹ ਜ਼ਿਆਦਾ ਵੱਧ ਜਾਣੀ ਹੈ। ਇਸ ਕਰਕੇ ਚਮਚਿਆਂ ਤੋਂ ਆਪਾਂ ਥੋੜਾ ਗੁਰੇਜ਼ ਕਰਨਾ, ਕਿਉਂਕਿ ਜਿਨ੍ਹਾਂ ਦੇ ਖੂਨ ਦੇ ਵਿੱਚ ਚਮਚਾਗਿਰੀ ਹੁੰਦੀ ਆ ਉਹ ਕਰਦੇ ਆ, ਪਰ ਸਾਡੇ ਖੂਨ 'ਚ ਨਹੀਂ, ਅਸੀਂ ਨਹੀਂ ਕਰਨੀ। ਇਸ ਕਰਕੇ ਸਾਥੀਓ, ਅੱਜ ਇਮਾਨਦਾਰੀ ਦੇ ਨਾਲ ਤੁਸੀਂ ਆਪਣੇ
ਆਜ਼ਾਦ ਸਮਾਜ ਪਾਰਟੀ ਦੇ ਸੀਨੀਅਰ ਆਗੂ ਤੇ ਇੰਚਾਰਜ ਮਾਹੀ ਜੀ, ਭੀਮ ਆਰਮੀ ਦੇ ਸਹਿ ਇੰਚਾਰਜ ਜੱਸਲ ਜੀ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਪਹੁੰਚੇ ਸਾਰੇ ਆਗੂ ਸਾਹਿਬਾਨ, ਸਾਡੀਆਂ ਸਤਿਕਾਰਯੋਗ ਭੈਣਾਂ, ਗੁਰੂ ਦੀ ਲਾਡਲੀ ਫੌਜ ਦੇ ਸਿਪਾਹੀ ਸਿੰਘ ਸਾਹਿਬਾਨ, ਸਾਰਿਆਂ ਨੂੰ ਮੇਰੇ ਵੱਲੋਂ ਜੈ ਭੀਮ, ਜੈ ਭਾਰਤ। ਸਾਥੀਓ, ਸਾਨੂੰ ਮੇਰਾ ਕਹਿਣਾ ਕਰੀਬ ਇੱਕ ਸਾਲ ਹੋ ਗਿਆ ਆਜ਼ਾਦ ਸਮਾਜ ਪਾਰਟੀ ਨੂੰ ਜੁਆਇਨ ਕੀਤੇ ਨੂੰ। ਅਸੀਂ 2.5 ਸਾਲ ਪਹਿਲਾਂ ਕਾਂਗਰਸ ਪਾਰਟੀ 'ਚ ਕੰਮ ਕਰਦੇ ਸੀ ਤੇ 9 ਜ਼ਿਲ੍ਹਿਆਂ ਦੇ ਜਿੰਨੇ ਅਸੀਂ ਦਲਿਤ ਮਜ਼ਦੂਰ ਲੀਡਰ ਸੀ, ਅਸੀਂ ਕਾਂਗਰਸ ਪਾਰਟੀ ਨੂੰ ਛੱਡ ਕੇ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਅਪਣਾਇਆ ਸੀ ਤੇ ਜਦੋਂ ਅਸੀਂ ਸਮਾਜ ਦੇ ਵਿੱਚ ਝਾਤੀ ਮਾਰੀ ਤਾਂ ਸਾਨੂੰ ਹਮ ਖਿਆਲ ਤੇ ਸੰਘਰਸ਼ੀਲ ਪਾਰਟੀ, ਬਾਬਾ ਸਾਹਿਬ ਦੇ ਵਿਚਾਰਾਂ ਨੂੰ ਲੈ ਕੇ ਚੱਲਣ ਵਾਲੀ ਪਾਰਟੀ, ਮਿਸ਼ਨ ਨੂੰ ਲੈ ਕੇ ਚੱਲਣ ਵਾਲੀ ਪਾਰਟੀ ਇੱਕੋ ਇੱਕ ਦਿਖੀ, ਉਹ ਪਾਰਟੀ ਆਜ਼ਾਦ ਸਮਾਜ ਪਾਰਟੀ, ਭੀਮ ਆਰਮੀ। ਤੇ ਪਿਛਲੇ ਸਾਲ ਮਾਹੀ ਜੀ ਦੀਆਂ ਹਾਜ਼ਰੀਆਂ ਦੇ ਵਿੱਚ ਅਸੀਂ ਆਜ਼ਾਦ ਸਮਾਜ ਪਾਰਟੀ ਜੁਆਇਨ ਕਰ ਗਏ। ਮਜ਼ਦੂਰ ਮੁਕਤੀ ਮੋਰਚਾ ਆਜ਼ਾਦ, ਜੋ ਅਸੀਂ ਮਜ਼ਦੂਰ ਮੁਕਤੀ ਮੋਰਚਾ ਮਜ਼ਦੂਰਾਂ ਦਾ ਸੰਗਠਨ ਚਲਾਉਂਦੇ ਹਾਂ, ਉਹ ਵੀ ਕਰੀਬ 11-12 ਜ਼ਿਲ੍ਹਿਆਂ ਦੇ ਵਿੱਚ ਮਜ਼ਦੂਰ ਮੁਕਤੀ ਮੋਰਚਾ ਮਜ਼ਦੂਰਾਂ ਦਾ ਸੰਗਠਨ ਚੱਲ ਰਿਹਾ। ਅਸੀਂ ਮਜ਼ਦੂਰ ਮੁਕਤੀ ਮੋਰਚੇ ਨੂੰ ਵੀ ਆਜ਼ਾਦ ਸਮਾਜ ਪਾਰਟੀ ਦਾ ਅੰਗ ਬਣਾਤਾ। ਭੀਮ ਆਰਮੀ ਤਾਂ ਯੂਥ ਫਰੰਟ ਹੈ ਹੀ, ਪਰ ਮਜ਼ਦੂਰਾਂ ਦਾ ਸੰਗਠਨ ਵੀ ਮਜ਼ਦੂਰ ਮੁਕਤੀ ਮੋਰਚੇ ਨੂੰ ਅਸੀਂ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਦਾ ਨਾਮ ਦਿੱਤਾ ਤੇ ਆਜ਼ਾਦ ਸਮਾਜ ਪਾਰਟੀ ਦਾ ਅੰਗ ਬਣਾਤਾ ਉਹਨੂੰ। ਅੱਜ ਆਪਾਂ ਇਕੱਠੇ ਹੋਏ ਹਾਂ, ਜਿਵੇਂ ਸਿਆਣਿਆਂ ਨੇ ਕਿਹਾ ਕਿ ਦੇਰ ਆਏ ਦਰੁਸਤ ਆਏ, ਅਸੀਂ ਵੀ ਉਡੀਕ ਕਰ ਰਹੇ ਸੀ ਕਿ ਕੁਝ ਸਿਸਟਮ ਬਣੇ, ਢਾਂਚਾ ਬਣੇ, ਤਾਂ ਕਿ ਜਿਸ ਕਿਸਮ ਦੀ ਆਸ, ਜਿਸ ਕਿਸਮ ਦੀ ਉਮੀਦ ਸਮਾਜ ਸਾਥੋਂ ਦੇਖ ਰਿਹਾ, ਜਿਹੜੇ ਸਮਾਜ ਦੀ ਅਸੀਂ ਪਾਰਟੀ ਹੈ, ਜਿਹੜੇ ਸਮਾਜ ਦਾ ਮਿਸ਼ਨ ਅਸੀਂ ਲੈ ਕੇ ਚੱਲੇ ਹੋਏ ਹਾਂ, ਉਸ ਮਿਸ਼ਨ ਨੂੰ ਪੂਰਾ ਕਰਨ ਲਈ, ਉਸ ਸਮਾਜ ਦੀਆਂ ਉਮੀਦਾਂ ਨੂੰ ਪੂਰਾ ਕਰਨ ਲਈ ਇੱਕ ਮਜ਼ਬੂਤ ਸੰਗਠਨ ਦੀ ਲੋੜ ਹੁੰਦੀ ਹੈ, ਇੱਕ ਮਜ਼ਬੂਤ ਟੀਮ ਦੀ ਲੋੜ ਹੁੰਦੀ ਹੈ। ਠੀਕ ਹੈ, ਅਸੀਂ ਕੰਮ ਕਰਦੇ ਹਾਂ, ਕਿਤੇ ਕਮੀਆਂ ਵੀ ਰਹਿਣਗੀਆਂ, ਕਿਉਂਕਿ ਜੇ ਕੰਮ ਕਰਾਂਗੇ ਤਾਂ ਕਮੀਆਂ ਫੇਰ ਹੀ ਰਹਿਣਗੀਆਂ। ਘਰੇ ਬੈਠੇ ਤੇ ਤਾਂ ਕੋਈ ਕਮੀ ਰਹਿੰਦੀ ਨਹੀਂ, ਘਰੇ ਬੈਠੇ ਤਾਂ ਘਰੇ ਬੈਠੇ ਹਾਂ। ਕਮੀਆਂ ਤੋਂ ਅਸੀਂ ਕੁਝ ਸਿੱਖੀਏ, ਉਹਨਾਂ ਤੋਂ ਸੇਧ ਲਈਏ। ਅਗਲੇ ਪ੍ਰੋਗਰਾਮ ਮੈਂ ਇੱਕ ਬੇਨਤੀ ਕਰਦਾ, ਚਾਹੇ ਕੌੜੀ ਲੱਗੇ ਕਿਸੇ ਨੂੰ ਗੱਲ, ਕੱਲਾ ਜੈ ਭੀਮ ਕਹਿ ਕੇ ਸਮਾਜ ਦਾ ਮਿਸ਼ਨ ਨਹੀਂ ਪੂਰਾ ਹੁੰਦਾ। ਕਈ ਸਾਡੇ ਸਾਥੀ ਬਸ ਇੱਕ ਸ਼ਬਦ ਸਿੱਖ ਲਿਆ, ਜੈ ਭੀਮ ਜੈ ਸੰਵਿਧਾਨ, ਇੰਨਾ ਹੀ ਮਾਮਲਾ ਨਹੀਂ। ਸਮਾਜ ਦੀ ਲੜਾਈ ਲੜਨ ਵਾਸਤੇ, ਸਮਾਜ ਦੀ ਆਵਾਜ਼ ਉਠਾਉਣ ਵਾਸਤੇ ਜ਼ਰੂਰੀ ਨਹੀਂ ਵੀ ਐਮਐਲਏ ਐਮਪੀ ਚ ਬਣੇ।
ਚੰਦਰ ਸ਼ੇਖਰ ਜੀ ਹੁਣ ਐਮਪੀ ਬਣੇ ਨੇ, ਜਦੋਂ ਜਨਤਾ ਨੇ ਮਹਿਸੂਸ ਕੀਤਾ ਵੀ ਹਾਂ, ਇਹ ਨੁਮਾਇੰਦਾ ਸਾਡਾ ਉੱਥੇ ਜਾਣਾ ਚਾਹੀਦਾ, ਪਹਿਲਾਂ ਆਵਾਜ਼ ਨਹੀਂ ਉੱਠੀ ਸੀ। ਇਸ ਲਈ ਕਈ ਸਾਥੀਆਂ ਦਾ ਸਾਡੇ ਦਿਮਾਗ ਤੇ ਹੈ ਕਿ ਐਮਐਲਏ ਐਮਪੀ ਬਣ ਕੇ ਹੀ ਸਮਾਜ ਦੀ ਗੱਲ ਹੋ ਸਕਦੀ ਹੈ, ਇਹ ਤੋਂ ਪਹਿਲਾਂ ਨਹੀਂ। ਗੁਰਦੀਪ ਕਾਲੀ ਜੀ ਬੈਠੇ ਨੇ, ਹੋਰ ਕਈ ਸਾਥੀ ਨੇ, ਅਸੀਂ ਹੈ, ਰੋਹੀ ਜੀ ਨੇ, ਹੋਰ ਤੁਸੀਂ ਤਕਰੀਬਨ ਸਾਰੇ ਸਾਥੀ ਹੋ। ਅੱਜ ਵੀ ਜੇ ਆਪਾਂ ਥਾਣਿਆਂ 'ਚ ਜਾ ਕੇ, ਕਚਹਿਰੀਆਂ 'ਚ ਜਾ ਕੇ, ਅਫਸਰਾਂ ਦੇ ਸਾਹਮਣੇ ਅੱਖ 'ਚ ਅੱਖ ਪਾ ਕੇ ਖੜ ਜਾਂਦੇ ਆ, ਉਹ ਐਮਐਲਏ ਦੀ ਤਾਕਤ ਥੋੜੀ ਹੈ, ਉਹ ਵਿਚਾਰਾਂ ਦੀ ਤਾਕਤ ਹੈ, ਉਹ ਮਿਸ਼ਨ ਦੀ ਤਾਕਤ ਹੈ, ਉਹ ਤੁਹਾਡੇ ਸੰਗਠਨ ਦੀ ਤਾਕਤ ਹੈ। ਜਿੰਨੀ ਕੁ ਤੁਹਾਡੇ ਕੋਲੇ ਸੰਗਠਨ ਦੀ ਤਾਕਤ ਆ, ਓਨੀ ਕੁ ਪਾਵਰ ਦੇ ਨਾਲ ਸੋਥੋਂ ਅਫਸਰਸ਼ਾਹੀ ਡਰਦੀ ਹੈ। ਐਮਐਲਏ ਤਾਂ 35 ਨੇ ਦਲਿਤਾਂ ਚੋਂ ਪੰਜਾਬ ਦੇ ਅੰਦਰ। ਕਾਂਗਰਸ ਆਮ ਆਦਮੀ ਪਾਰਟੀ ਕੋਲੇ 100 ਕਿੰਨੇ, ਸੌਰੀ, 92, ਉਹਨਾਂ ਕੋਲੇ 92 ਨੇ। ਮੈਂ ਜਿੰਨਾ ਕੁ ਨੂੰ ਜਾਣਦਾ, ਉਹਨਾਂ ਦੇ ਐਮਐਲਏਆਂ ਤੋਂ, ਉਹਨਾਂ ਦੇ ਐਮਐਲਏਆਂ ਦੇ ਕਹੇ ਥਾਣੇਦਾਰ ਬੰਦਾ ਥਾਣਾ ਨਹੀਂ, ਬੰਦਾ ਨਹੀਂ ਛੱਡਦਾ ਥਾਣੇ 'ਚ, ਇਹ ਮੈਂ ਉਦਾਹਰਨ ਦੇ ਸਕਦਾ। ਪਰ ਜਦੋਂ ਮਜ਼ਦੂਰ ਮੁਕਤੀ ਮੋਰਚੇ ਦਾ, ਭੀਮ ਆਰਮੀ ਦਾ, ਆਜ਼ਾਦ ਸਮਾਜ ਪਾਰਟੀ ਦਾ ਬੰਦਾ ਪਹਿਚਾਣ ਦੱਸਦਾ ਨਾ, ਉਹੀ ਥਾਣੇਦਾਰ ਜਿਹੜਾ।